ਅੱਛਾ, ਇੱਕ ਇਹ ਦੱਸਿਓ, ਤੁਹਾਡੇ ਵੀ ਯਾਦ ਹੋਊ, ਤੁਸੀਂ ਇੱਕ ਕਿਤਾਬ ਲਿਖੀ ਸੀ, ਬੜੇ ਵੱਡੇ ਕਮਿਊਨਿਸਟ ਲੀਡਰ ਸੀਗੇ ਹਿੰਦੁਸਤਾਨ ਦੇ, ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਬਾਰੇ। ਉਸ ਕਿਤਾਬ ਦੇ ਵਿੱਚ ਵੀ ਆਮ ਤੌਰ 'ਤੇ ਵੀ ਇਹ ਚਰਚਾ ਹੁੰਦਾ ਵੀ ਕਮਿਊਨਿਸਟਾਂ ਵੱਲੋਂ ਵੱਖਰੇ ਸਿੱਖ ਰਾਜ ਦਾ ਜਿਹੜਾ ਇੱਕ ਤਰ੍ਹਾਂ ਦਾ ਕਨਸੈਪਟ, ਜਿਹੜਾ ਇੱਕ ਸੰਕਲਪ ਉਭਾਰਿਆ ਗਿਆ ਸੀ। ਇਸ ਗੱਲ 'ਚ ਕਿੰਨਾ ਕੁ ਦਮ ਹੈ? ਕਿਉਂਕਿ ਇਹ ਗੱਲ ਬੜੀ ਅਜੀਬ ਵੀ ਲੱਗਦੀ ਹੈ ਵੀ ਕਮਿਊਨਿਸਟਾਂ ਨੇ ਹੀ ਵੱਖਰੇ ਸਿੱਖ ਰਾਜ ਦਾ ਜਿਹੜਾ ਕਨਸੈਪਟ ਲਿਆਂਦਾ ਸੀ।
ਨਹੀਂ, ਬੜਾ ਇਹ ਇੰਟਰਸਟਿੰਗ ਚੈਪਟਰ ਹੈ। ਇਹ ਸ਼ਾਇਦ ਅੱਜ ਦੀ ਜਨਰੇਸ਼ਨ 'ਚ ਚਾਹੇ ਕਮਿਊਨਿਸਟ ਹੋਣ ਤੇ ਚਾਹੇ ਖਾਲਿਸਤਾਨੀ ਹੋਣ, ਸਾਰਿਆਂ ਨੂੰ ਇਹ ਸੁਣ ਕੇ ਬੜੀ ਮਤਲਬ ਹੈਰਾਨੀ ਹੁੰਦੀ ਹੈ ਜਦੋਂ ਅਸੀਂ ਉਹ ਪਾਰਟ ਦੇਖਦੇ ਹਾਂ। ਇਹ ਗੱਲ ਹੈ ਇੰਡੀਪੈਂਡੈਂਸ ਤੋਂ ਪਹਿਲਾਂ ਦੀ ਗੱਲ। ਉਹਨਾਂ ਦਿਨਾਂ 'ਚ, ਹਾਂਜੀ ਹਾਂ, ਇੰਡੀਪੈਂਡੈਂਸ ਤੋਂ ਪਹਿਲਾਂ ਦੀਆਂ ਗੱਲਾਂ ਨੇ ਇਹ।
1947 ਤੋਂ ਪਹਿਲਾਂ ਦੀ ਗੱਲ।
ਇਹ 44 ਦੇ ਕਰੀਬ 40ਵੀਆਂ ਦੇ ਸ਼ੁਰੂ 'ਚ ਇਹ ਗੱਲ ਹੋਈ ਸੀ। ਉਦੋਂ ਕੀ ਹੋਇਆ ਸੀ ਕਿ ਜਿਹੜੀ ਕਮਿਊਨਿਸਟ ਮੂਵਮੈਂਟ ਹੈ, ਆਪਾਂ ਦੇਖਦੇ ਹਾਂ ਵੀ ਇਹ ਰਸ਼ੀਆ ਦੇ ਤੇ ਇਹਨਾਂ ਦੇ ਇਨਫਲੂਐਂਸ ਹੇਠ ਰਹੀ ਹੈ, ਉੱਥੋਂ ਹੀ ਆਈਡੀਆਜ਼ ਇਹ ਆ ਰਹੇ ਸੀ। ਤੇ ਉਹਨਾਂ ਦਿਨਾਂ 'ਚ ਰਸ਼ੀਆ 'ਚ ਨੈਸ਼ਨੈਲਿਟੀਜ਼ ਦਾ ਕਨਸੈਪਟ ਸੀ ਜਿਹੜਾ ਲੈਨਨ ਡਿਸਕਸ ਕਰ ਰਿਹਾ ਸੀ, ਜਿਹੜੀ ਕੌਮੀਅਤਾਂ ਦਾ ਸੰਕਲਪ। ਤੇ ਫਿਰ ਜਿਹੜੇ ਇੰਡੀਆ ਦੇ ਕਮਿਊਨਿਸਟ ਸੀਗੇ, ਉਹ ਵੀ ਉਹਨਾਂ ਆਈਡੀਆਜ਼ ਨੂੰ ਹੀ ਆਪੋ ਆਪਣੇ ਤਰੀਕੇ ਨਾਲ ਇੰਟਰਪ੍ਰੀਟ ਕਰਦੇ ਸੀ। ਤੇ ਉਹਨਾਂ ਦਿਨਾਂ 'ਚ ਸੱਜਾਦ ਜ਼ਹੀਰ ਨਾਂ ਦੇ ਇੱਕ ਇਹਨਾਂ ਦੇ ਲੀਡਰ ਸੀਗੇ ਕਮਿਊਨਿਸਟਾਂ ਦੇ, ਉਹਨੇ ਇਹ ਪਾਕਿਸਤਾਨ ਦਾ ਜਿਹੜਾ ਉਹਨੇ ਕਿਹਾ ਸੀ ਕਿ ਵੀ ਜਿਹੜੀ ਇਸਲਾਮ ਮੁਸਲਮਾਨ ਹੈ, ਇਹ ਵੀ ਇੱਕ ਨੈਸ਼ਨੈਲਿਟੀ ਹੈ, ਇੱਕ ਕੌਮ ਹੈ, ਇਸ ਕਰਕੇ ਉਹ ਇੱਕ ਮੁਲਕ ਦੇ ਹੱਕਦਾਰ ਨੇ। ਤੇ ਜੇ ਆਪਾਂ ਲੈਨਨ ਦੀ ਨੈਸ਼ਨੈਲਿਟੀ ਵਾਲੀ ਡੈਫੀਨੇਸ਼ਨ ਦੇ ਹਿਸਾਬ ਨਾਲ ਦੇਖੀਏ, ਕਿਉਂਕਿ ਲੈਨਨ ਦਾ ਥੀਸਿਸ ਇਹ ਸੀ ਕਿ ਵੀ ਜਿਹੜੀਆਂ ਨੈਸ਼ਨੈਲਿਟੀਜ਼ ਨੂੰ ਸੈਲਫ ਡਿਟਰਮੀਨੇਸ਼ਨ ਦਾ ਰਾਈਟ ਹੋਣਾ ਚਾਹੀਦਾ, ਉਹਨਾਂ ਨੂੰ ਆਪਣਾ ਜਿਹੜਾ ਖੁਦ ਮੁਖਤਾਰੀ ਦਾ ਹੱਕ ਹੋਣਾ ਚਾਹੀਦਾ। ਤੇ ਇਸ ਆਧਾਰ ਦੇ ਉੱਤੇ ਸਜਾਦ ਜ਼ਹੀਰ ਨੇ ਇਹ ਡੈਫੀਨੇਸ਼ਨ ਦਿੱਤੀ ਕਿ ਮੁਸਲਮਾਨ ਵੀ ਉਸ ਡੈਫੀਨੇਸ਼ਨ ਦੇ ਮੁਤਾਬਕ ਇੱਕ ਨੈਸ਼ਨੈਲਿਟੀ ਨੇ ਤੇ ਉਹਨਾਂ ਨੂੰ ਵੱਖਰੇ ਮੁਲਕ ਦਾ ਰਾਈਟ ਹੋਣਾ ਚਾਹੀਦਾ।
ਜੀ।
ਤੇ ਸੁਰਜੀਤ ਹੋਰੀਂ ਬਹੁਤ ਯੰਗ ਸੀ ਉਦੋਂ, 25-26 ਸਾਲ ਦੀ ਉਹਨਾਂ ਦੀ ਉਮਰ ਸੀ, ਤੇ ਉਦੋਂ ਕਿਸੇ ਇਹਨਾਂ ਦੇ ਆਪਣੇ ਅੰਦੋਲਨ ਦੇ ਸਿਲਸਿਲੇ 'ਚ ਇਹ ਜੇਲ੍ਹ 'ਚ ਬੰਦ ਸੀ, ਦਿਓਲੀ ਕੈਂਪ। ਤੇ ਇਹਨਾਂ ਨੇ ਫਿਰ ਇਹ ਇਸ ਦੇ ਆਧਾਰ ਦੇ ਉੱਤੇ ਇਹ ਬਣਾਇਆ ਕਿ ਜੇ ਇਸ ਡੈਫੀਨੇਸ਼ਨ ਨਾਲ ਮੁਸਲਮਾਨ ਇੱਕ ਕੌਮੀਅਤ ਹੈ ਤੇ ਫਿਰ ਸਿੱਖ ਵੀ ਇੱਕ ਨੈਸ਼ਨੈਲਿਟੀ ਹੈ ਤੇ ਉਹਨਾਂ ਦਾ ਵੀ ਰਾਈਟ ਹੋਣਾ ਚਾਹੀਦਾ ਸੈਪਰੇਟ ਮੁਲਕ ਦਾ। ਸੋ ਇਹ ਗੱਲ ਜਦੋਂ ਸ਼ੁਰੂ ਸ਼ੁਰੂ 'ਚ ਮੈਨੂੰ, ਜਦੋਂ ਮੈਂ ਕਿਤਾਬ ਲਿਖ ਰਿਹਾ ਸੀ ਤੇ ਭਗਤ ਸਿੰਘ ਬਿਲਗਾ ਸੀਗੇ ਜਿਹੜੇ ਪੁਰਾਣੇ ਗਦਰੀ, ਉਹਨਾਂ ਨੇ ਮੈਨੂੰ ਦੱਸੀ ਤੇ
ਹਾਂਜੀ ਹਾਂਜੀ, ਮੈਂ ਮਿਲਿਆ ਉਹਨਾਂ ਨੂੰ, ਬਾਬਾ ਭਗਤ ਸਿੰਘ ਬਿਲਗਾ, ਹਾਂਜੀ।
ਤੇ ਉਹਨਾਂ ਨੇ ਅਸਲ ਦੇ ਵਿੱਚ ਸੁਰਜੀਤ ਦੇ ਕਿਉਂਕਿ ਉਹ ਖਿਲਾਫ ਸੀਗੇ, ਤੇ ਉਹਨਾਂ ਨੇ ਕਿਹਾ ਕਿ ਸੁਰਜੀਤ ਦੇ ਖਿਲਾਫ ਜੋ ਇਲਜ਼ਾਮ ਲਾ ਰਹੇ ਸੀ, ਉਹਨਾਂ 'ਚ ਇੱਕ ਇਲਜ਼ਾਮ ਇਹ ਲਾਇਆ ਕਿ ਇਹ ਜਿਹੜਾ ਸਿੱਖ ਹੋਮਲੈਂਡ ਵਾਲਾ ਆਈਡੀਆ, ਇਹ ਸੁਰਜੀਤ ਦੇ ਦਿਮਾਗ ਦੀ ਕਾਢ ਹੈ। ਖਾਲਿਸਤਾਨ, ਉਹਦਾ ਇਲਜ਼ਾਮ ਸੀ ਕਿ ਖਾਲਿਸਤਾਨ ਦਾ ਆਈਡੀਆ ਸੁਰਜੀਤ ਦੇ ਦਿਮਾਗ ਦੀ ਕਾਢ ਹੈ।
ਅੱਛਾ ਜੀ।
ਤੇ ਮੈਂ ਫਿਰ ਇਸ ਨੂੰ ਥੋੜ੍ਹਾ ਜਿਹਾ ਸਟੱਡੀ ਕਰਨ ਲੱਗ ਗਿਆ ਕਿ ਵੀ ਇਹ ਗੱਲ ਸੱਚ ਹੈ ਜਾਂ ਝੂਠ ਹੈ ਤੇ ਕੀ ਕਹਾਣੀ ਹੈ। ਜਗਜੀਤ ਸਿੰਘ ਆਨੰਦ ਹੋਰਾਂ ਨੇ ਵੀ ਫਿਰ ਮੈਨੂੰ ਇਹਦੇ ਬਾਰੇ ਦੱਸਿਆ ਕਿ ਇਹ ਕੀ ਹੋਇਆ ਸੀ ਸਾਰਾ। ਤੇ ਇਹੀ ਗੱਲ ਫਿਰ ਮੈਂ ਸੁਰਜੀਤ ਹੋਰਾਂ ਨੂੰ ਵੀ ਪੁੱਛੀ ਤੇ ਸੁਰਜੀਤ ਹੋਰਾਂ ਨੇ ਵੀ ਸਾਰਾ ਇਹ ਮੰਨਿਆ ਤੇ ਦੱਸਿਆ ਕਿ ਕੀ ਹੋਇਆ ਸੀ। ਮਾਫ ਕਰਨਾ।
ਜੀ।
ਤੇ ਉਹਨਾਂ ਨੇ ਦੱਸਿਆ ਫਿਰ ਇਹ ਸਾਰੀ ਕਹਾਣੀ ਕਿ ਉਹ ਦਿਓਲੀ ਕੈਂਪ 'ਚ ਸੀਗੇ, ਸਜਾਦ ਜ਼ਹੀਰ ਵਾਲਾ ਇਹ ਥੀਸਿਸ ਆਇਆ ਸੀ, ਉਹਦੇ ਬਦਲੇ 'ਚ ਉਹਨਾਂ ਨੇ ਫਿਰ ਉਹਦੇ ਰਿਐਕਸ਼ਨ 'ਚ ਇਹ ਥੀਸਿਸ ਡਿਵੈਲਪ ਕੀਤਾ ਕਿ ਜੇ ਉਸ ਡੈਫੀਨੇਸ਼ਨ ਦੇ ਮੁਤਾਬਕ ਮੁਸਲਮਾਨ ਇੱਕ ਨੈਸ਼ਨੈਲਿਟੀ ਬਣਦੇ ਨੇ, ਉਹਨਾਂ ਦਾ ਮੁਲਕ ਦਾ ਹੱਕ ਬਣਦਾ, ਤੇ ਫਿਰ ਉਸ ਆਧਾਰ ਦੇ ਉੱਤੇ ਸਿੱਖ ਵੀ ਇੱਕ ਨੈਸ਼ਨੈਲਿਟੀ ਹੈ, ਉਹਨਾਂ ਦਾ ਵੀ ਸੈਪਰੇਟ ਮੁਲਕ ਦਾ ਰਾਈਟ ਬਣਦਾ।
ਹੂੰ
ਸੋ ਉਹਨਾਂ ਨੇ ਇੱਕ ਡਰਾਫਟ ਤਿਆਰ ਕਰ ਲਿਆ ਸਿੱਖ ਹੋਮਲੈਂਡ ਦਾ। ਇਹ ਉਹਨਾਂ ਨੇ ਆਪਣੀ ਪਾਰਟੀ ਨਾਲ ਸ਼ੇਅਰ ਕੀਤਾ, ਪਾਰਟੀ 'ਚ ਵੀ ਐਕਸੈਪਟ ਹੋ ਗਿਆ ਅਤੇ ਪਾਰਟੀ ਨੇ ਓਫੀਸ਼ੀਅਲੀ ਉਦੋਂ ਉਹਨਾਂ ਦੇ ਜਿਹੜੇ ਲੀਡਰ ਸੀਗੇ GD ਅਧਿਕਾਰੀ, ਉਹਨਾਂ ਦੇ ਨਾਂ ਹੇਠ ਛਪਿਆ ਸਿੱਖ ਹੋਮਲੈਂਡ ਦਾ ਥੀਸਿਸ।
ਜੀ। ਅੱਛਾ।
ਤੇ ਬਾਅਦ ਵਿੱਚ ਇਹਦੀ ਪੰਜਾਬੀ ਟਰਾਂਸਲੇਸ਼ਨ ਕੀਤੀ ਅਵਤਾਰ ਸਿੰਘ ਮਲਹੋਤਰਾ ਨੇ। ਇਹ ਕੋਈ 1944 ਦੀ ਗੱਲ, ਉਦੋਂ ਇਹ ਥੀਸਿਸ ਛਪਿਆ।
ਹੂੰ ਕਿਉਂਕਿ ਪਾਰਟੀ ਵੀ ਉਦੋਂ ਇੱਕੋ ਹੀ ਸੀ, ਪਾਰਟੀ ਵੀ ਇੱਕੋ ਹੀ ਸੀ ਉਦੋਂ।
ਹਾਂਜੀ। ਤੇ ਬਾਅਦ ਦੇ ਵਿੱਚ ਖੈਰ ਜਾ ਕੇ ਅੱਗੇ ਜਾ ਕੇ ਉਹਨਾਂ ਨੇ ਇਸ ਥੀਸਿਸ ਨੂੰ ਰੱਦ ਕਰ ਦਿੱਤਾ। ਔਰ ਸੁਰਜੀਤ ਹੋਰਾਂ ਨੇ ਇਹ ਗੱਲ ਮੰਨੀ ਮੇਰੇ ਕੋਲ, ਮੈਂ ਕਿਤਾਬ 'ਚ ਉਹਨਾਂ ਦਾ ਜ਼ਿਕਰ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਕਿਵੇਂ ਸਾਰਾ ਕੁਝ ਹੋਇਆ ਸੀ। ਔਰ ਉਹਨਾਂ ਨੇ ਇਹ ਵੀ ਮੰਨਿਆ ਕਿ ਅਸੀਂ ਬਣਾਇਆ ਸੀ, ਉਦੋਂ ਮੈਂ ਯੰਗ ਸੀ ਬਹੁਤ ਤੇ 25-26 ਸਾਲ ਦੀ ਉਮਰ ਸੀ, ਤੇ ਪਰ ਬਾਅਦ ਵਿੱਚ ਸਾਨੂੰ ਇਹ ਅਹਿਸਾਸ ਹੋਇਆ ਕਿ ਸਾਡਾ ਇਹ ਗਲਤ ਆਈਡੀਆ ਸੀ।
ਹੂੰ
ਔਰ ਇੱਕ ਇੰਟਰਵਿਊ 'ਚ ਵੀ ਉਹਨਾਂ ਨੇ, ਸਿੱਧੂ ਦਮਦਮੀ ਹੋਰਾਂ ਨੇ ਤਾਰਾ ਟੀਵੀ ਲਈ ਕੀਤੀ ਸੀ, ਉਹਦੇ 'ਚ ਔਨ ਰੈਕੋਰਡ ਉਹਨਾਂ ਨੇ ਇਹ ਗੱਲ ਮੰਨੀ ਤੇ ਔਰ ਸਿੱਧੂ ਹੋਰਾਂ ਨੇ ਆਪਣੀ ਕਿਤਾਬ 'ਚ ਵੀ ਇਹਦਾ ਜ਼ਿਕਰ ਕੀਤਾ। ਸੋ ਇਹ ਇੱਕ ਫੈਕਟ ਹੈ ਜਿਸ ਤੋਂ ਕੋਈ ਉਹ ਇਨਕਾਰ ਉਹਨਾਂ ਨੇ ਨਹੀਂ ਕੀਤਾ ਜਾਂ ਕੋਈ ਵੀ ਨਹੀਂ ਕਰ ਰਿਹਾ ਕਿ ਇਹ ਸਿੱਖ ਹੋਮਲੈਂਡ ਦਾ ਜਿਹੜਾ ਕਨਸੈਪਟ ਹੈ ਪਹਿਲੀ ਵਾਰ ਕਮਿਊਨਿਸਟਾਂ ਨੇ ਇਹ ਵਿਕਸਿਤ ਕੀਤਾ ਸੀ ਔਰ ਇੱਕ ਡਰਾਫਟ ਦੇ ਰੂਪ 'ਚ ਛਾਪਿਆ ਸੀ।
ਹੂੰ ਹੁਣ ਅਗਲਾ ਸਵਾਲ ਇਹ ਆ ਜਾਂਦਾ ਹੈ, ਜਿਵੇਂ ਸ਼ਮੀਲ ਜੀ ਤੁਸੀਂ ਕਨੇਡਾ ਦੇ ਵਿੱਚ ਰਹਿੰਦੇ ਹੋ, ਇੱਥੇ ਤਾਂ ਸਾਡੇ ਤਾਂ ਉਹਨੇ ਜਿਹੜੇ ਹੈ ਅਸੀਂ ਇਹ ਕਹਿ ਲਈਏ ਵੀ ਪੰਜਾਬ ਦੇ ਵਿੱਚ ਘੱਟ ਨੇ ਪ੍ਰੋ ਖਾਲਿਸਤਾਨ ਜਾਂ ਖਾਲਿਸਤਾਨ ਦੀ ਗੱਲ ਕਰਨ ਵਾਲੇ ਵੀ, ਕੀ ਉਹਨਾਂ ਹਜੇ ਵੀ ਉਹਨਾਂ ਨੂੰ ਇਹ ਲੱਗਦਾ ਵੀ ਬਣ ਜੂ ਖਾਲਿਸਤਾਨ? ਜੇ ਬਣ ਜੂ ਤਾਂ ਕਿਹੋ ਜਿਹਾ ਹੋਊ? ਤਾਂ ਵੈਸੇ ਤਾਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਵੀ ਕੀ ਹੋਊਗਾ, ਤੇ ਕੀ ਮਤਲਬ ਅੱਜ ਦੇ ਯੁੱਗ 'ਚ ਇਸ ਇਹ ਵੀ ਜ਼ਰੂਰੀ ਹੈਗਾ ਖਾਲਿਸਤਾਨ ਹੁਣ?
ਦੇਖੋ ਆਪਣਾ ਦਵਿੰਦਰਪਾਲ ਜੀ, ਆਪਾਂ ਇੱਕ ਚੀਜ਼ ਮੰਨ ਕੇ ਚੱਲੀਏ ਲਾਈਫ ਦੇ 'ਚ ਕਿ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆਈਡੀਆਜ਼ ਨੇ, ਜਿਹੜੇ ਲੋਕ ਇਹਨਾਂ ਨਾਲ ਜੁੜੇ ਹੋਏ ਨੇ, ਆਈਡੀਆਜ਼ ਹਮੇਸ਼ਾ ਅੱਗੋਂ ਅੱਗੇ ਅੱਗੇ ਚੱਲਦੇ ਰਹਿੰਦੇ ਨੇ ਤੇ ਇੱਕ ਕਿਸਮ ਦਾ ਸਾਡਾ ਵਰਲਡ ਵਿਊ ਬਣ ਜਾਂਦਾ। ਫੋਰ ਐਗਜ਼ਾਮਪਲ, ਅੱਜ ਮੇਰਾ ਖਿਆਲ ਹੈ ਵੀ ਸਾਨੂੰ ਤੇ ਨਹੀਂ ਲੱਗਦਾ ਕਿਸੇ ਨੂੰ ਵੀ ਕੋਈ ਕਮਿਊਨਿਜ਼ਮ ਆ ਸਕਦਾ, ਪਰ ਜਿਹੜੇ ਕਮਿਊਨਿਜ਼ਮ ਨਾਲ ਜੁੜੇ ਹੋਏ ਨੇ ਉਹ ਅੱਜ ਵੀ ਉਸੇ ਤਰ੍ਹਾਂ ਐਕਟੀਵਿਟੀ ਕਰ ਰਹੇ ਨੇ ਕਿ ਕਮਿਊਨਿਜ਼ਮ ਆਏਗਾ ਤੇ ਇੱਕ ਕਮਿਊਨਿਸਟ ਸਮਾਜ ਬਣੇਗਾ ਤੇ ਇੱਕ ਸਟੇਟਲੈਸ ਸਮਾਜ ਬਣੇਗਾ ਜਿੱਥੇ ਸਾਰਾ ਕੁਝ ਜਿਹੜਾ ਹੈ ਉਹ ਫੇਅਰ ਹੋਏਗਾ ਤੇ ਕੋਈ ਲੁੱਟ ਨਹੀਂ ਹੋਏਗੀ।
ਹੂੰ ਹੂੰ
ਤੇ ਪਰ ਆਪਾਂ ਨੂੰ ਤੇ ਨਹੀਂ ਲੱਗਦਾ ਵੀ ਇਸ ਤਰ੍ਹਾਂ ਕੋਈ ਆਈਡੀਆ, ਇਸ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦੀ ਕੋਈ ਚੇਂਜ ਆਉਣ ਵਾਲੀ ਹੈ ਕਿ ਜਿਹੜਾ ਕਮਿਊਨਿਸਟ ਰੈਵੋਲੂਸ਼ਨ ਇੰਡੀਆ 'ਚ ਆ ਰਿਹਾ ਹੋਵੇ। ਪਰ ਜਿਹੜੇ ਲੋਕ ਕਮਿਊਨਿਜ਼ਮ ਨਾਲ ਜੁੜੇ ਹੋਏ ਨੇ, ਉਹ ਇਸ ਬਾਰੇ ਕਾਇਲ ਨੇ। ਅੱਜ ਵੀ ਇਹਦੇ ਨਾਂ ਦੇ ਉੱਤੇ ਉਹ ਐਕਟੀਵਿਟੀ ਕਰਦੇ ਨੇ ਔਰ ਬੜੀ ਸੀਰੀਅਸਲੀ ਇਹਦੇ ਬਾਰੇ ਐਕਟੀਵਿਟੀ ਕਰਦੇ ਨੇ ਔਰ ਬੜੀ, ਮੈਂ ਕਹੂੰਗਾ, ਇਮਾਨਦਾਰੀ ਨਾਲ ਵੀ ਐਕਟੀਵਿਟੀ ਕਰਦੇ ਨੇ। ਇਸੇ ਤਰ੍ਹਾਂ ਹਿੰਦੂ ਰਾਜ ਨੂੰ ਲੈ ਕੇ ਲੋਕ ਕੰਮ ਕਰਦੇ ਹੋਣਗੇ, ਇਸੇ ਤਰ੍ਹਾਂ ਦੇ ਖਾਲਿਸਤਾਨ ਦੇ ਆਈਡੀਆਜ਼ ਨੇ, ਉਹਨਾਂ ਬਾਰੇ ਲੋਕ ਕੰਮ ਕਰਦੇ ਨੇ। ਜਿਹੜਾ ਵੀ ਇਨਸਾਨ ਕਿਸੇ ਆਈਡੀਆ ਨਾਲ ਜੁੜਿਆ ਹੁੰਦਾ, ਉਹ ਉਦੋਂ ਉਹਨੂੰ ਆਪਣੀ ਉਸ ਨਜ਼ਰ ਨਾਲ ਦੁਨੀਆ ਨੂੰ ਦੇਖਦਾ। ਸੋ ਜਿਹੜੇ ਜਿਹੜੇ ਦੋਸਤ ਖਾਲਿਸਤਾਨ ਦੀ ਗੱਲ ਕਰਦੇ ਨੇ, ਉਹ ਵੀ ਬੜਾ ਇਮਾਨਦਾਰੀ ਨਾਲ ਗੱਲ ਕਰਨਾ ਚਾਹੁੰਦੇ ਕਰਦੇ ਨੇ। ਮੈਂ ਦੇਖੋ ਇੱਕ ਗੱਲ ਕਹਿਣੀ ਚਾਹੁੰਦਾ ਔਰ ਇਹ ਜ਼ਿਆਦਾ ਇੰਪੋਰਟੈਂਟ ਹੈ ਕਿ ਤਰ੍ਹਾਂ ਤਰ੍ਹਾਂ ਦੇ ਆਈਡੀਆਜ਼ ਹੋ ਸਕਦੇ ਨੇ। ਖਾਲਿਸਤਾਨ ਦੇ ਆਈਡੀਆਜ਼ ਬਾਰੇ ਕੁਝ ਲੋਕਾਂ ਦੇ ਬਹੁਤ ਸਖਤ ਡਿਫਰੈਂਸਸ ਹੋ ਸਕਦੇ ਨੇ, ਉਹਦੇ ਬਾਰੇ ਇਤਰਾਜ਼ ਹੋ ਸਕਦੇ ਨੇ। ਇਸੇ ਤਰ੍ਹਾਂ ਹੋਰ ਜਿਹੜੇ ਪੋਲੀਟੀਕਲ ਆਈਡੀਆਜ਼ ਨੇ, ਜਿਹੜੇ ਉਹਨਾਂ ਨਾਲ ਨਹੀਂ ਸਹਿਮਤ, ਉਹਨਾਂ ਬਾਰੇ ਉਹਨਾਂ ਦੇ ਸਖਤ ਇਤਰਾਜ਼ ਹੋ ਸਕਦੇ ਨੇ ਜਾਂ ਡਿਫਰੈਂਸਸ ਹੋ ਸਕਦੇ, ਪਰ ਸਾਨੂੰ ਇਹਨਾਂ ਨੂੰ ਲੈ ਕੇ ਕੋਈ ਨਫ਼ਰਤ ਨਹੀਂ ਪੈਦਾ ਕਰਨੀ ਚਾਹੀਦੀ ਮਨਾਂ 'ਚ। ਦੇਖੋ, ਜਿਹੜੇ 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 ਲੋਕ ਖਾਲਿਸਤਾਨ ਦੇ ਆਈਡੀਆਜ਼ ਨਾਲ ਜੁੜੇ ਨੇ ਪੰਜਾਬ 'ਚ, ਜਿਵੇਂ ਭਾਈ ਦਲਜੀਤ ਸਿੰਘ ਬਿੱਟੂ ਨੇ, ਰਣਜੀਤ ਕੁੱਕੀ ਨੇ, ਪਿਛਲੇ ਦਿਨਾਂ 'ਚ ਮੇਰੀ ਮੁਲਾਕਾਤ ਹੋਈ ਆਪਣੀ ਜਸਪਾਲ ਸਿੰਘ ਮੰਝਪੁਰੀ ਹੋਰੀਂ ਆਏ ਸੀ ਇੱਥੇ। ਜਸਪਾਲ ਸਿੰਘ ਮੰਝਪੁਰ ਹਿਊਮਨ ਰਾਈਟਸ ਤੇ ਕੰਮ ਕਰਦੇ ਨੇ, ਇੱਥੋਂ ਵਕੀਲ ਨੇ, ਤੇ ਉਹਨਾਂ ਨਾਲ ਮੇਰੀ ਗੱਲਬਾਤ ਹੋਈ, ਫਾਰਮਲ ਇੰਟਰਵਿਊ ਸੀ, ਉਹਦੇ 'ਚ ਉਹਨਾਂ ਨੇ ਆਪਣੀ ਪੋਜੀਸ਼ਨ ਤੇ ਗੱਲਬਾਤ ਕੀਤੀ। ਪਰ ਮੈਂ ਮਤਲਬ ਇਹ ਸੋਚ ਰਿਹਾ ਸੀ ਜਦੋਂ ਮੈਂ ਗੱਲ ਕਰ ਰਿਹਾ ਸੀ ਕਿ ਦੇਖੋ, ਇਹਨਾਂ ਦੇ ਜਿਹੜੇ ਵਿਚਾਰ, ਜੋ ਵੀ ਵਿਚਾਰ ਨੇ, ਇਹਨਾਂ ਨੂੰ ਆਪਣੇ ਵਿਚਾਰ ਰੱਖਣ ਦਾ ਹੱਕ ਹੈ, ਪਰ ਉਂਝ ਇਹ ਇੱਕ ਵਧੀਆ ਇਨਸਾਨ ਨੇ। ਔਰ ਜਦੋਂ ਮੇਰੀ ਬਾਅਦ ਚ ਵੀ ਇਹਨਾਂ ਨਾਲ ਗੱਲ ਹੋ ਰਹੀ ਸੀ ਕਿ ਇੱਕ ਇਨਸਾਨ ਦੇ ਤੌਰ ਦੇ ਉੱਤੇ ਇੱਕ ਉਹਨਾਂ ਆਪਣੇ ਵਿਚਾਰਾਂ ਬਾਰੇ ਬੜੇ ਸੰਜੀਦਾ ਨੇ ਔਰ ਇੱਕ ਨੇਕ ਇਨਸਾਨ ਦੀ ਤਰ੍ਹਾਂ ਮਤਲਬ ਉਹ ਗੱਲ ਕਰ ਰਹੇ ਨੇ ਔਰ ਆਮ ਜ਼ਿੰਦਗੀ 'ਚ ਇੱਕ ਨੇਕ ਇਨਸਾਨ ਹੀ ਨੇ। ਸੋ ਇਸ ਕਰਕੇ ਇਹ ਜਿਹੜਾ ਬਣਾ ਲਿਆ ਜਾਂਦਾ ਨਾ ਕਿ ਕਿਸੇ ਖਾਸ ਆਈਡੀਆ ਨਾਲ ਜੁੜੇ ਹੋਏ ਲੋਕਾਂ ਨੂੰ ਅਸੀਂ ਇੱਦਾਂ ਉਹਨਾਂ ਤੇ ਕੋਈ ਠੱਪਾ ਲਾ ਦਿੰਦੇ ਹਾਂ, ਚਾਹੇ ਉਹ ਕਮਿਊਨਿਸਟ ਹੋਣ, ਚਾਹੇ ਖਾਲਿਸਤਾਨੀ ਹੋਣ, ਚਾਹੇ ਕੋਈ ਮੈਂ ਕਹੂੰਗਾ RSS ਨਾਲ ਜੁੜੇ ਲੋਕ ਨੇ, ਚਾਹੇ ਕੋਈ ਇਸਲਾਮ ਦੀ ਗੱਲ ਕਰਨ ਵਾਲੇ ਲੋਕ ਨੇ, ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਵਿਚਾਰ ਹੋ ਸਕਦੇ ਨੇ, ਪਰ ਸਾਨੂੰ ਕਿਸੇ ਨੂੰ ਨਾ ਨਫ਼ਰਤ ਨਾਲ ਨਹੀਂ ਦੇਖਣਾ ਚਾਹੀਦਾ। ਔਰ ਪੰਜਾਬ ਦੀ ਗੱਲ ਕਰੀਏ ਚਾਹੇ ਇੰਡੀਆ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਮੈਨੂੰ ਇਸ ਵੇਲੇ ਸਭ ਤੋਂ ਵੱਡੀ ਪ੍ਰੋਬਲਮ ਇਹੀ ਲੱਗਦੀ ਹੈ ਕਿ ਅਸੀਂ ਇਸ ਕਿਸਮ ਦੀਆਂ ਜਿਹੜੀਆਂ ਵੰਡੀਆਂ ਪਾ ਰਹੇ ਹਾਂ ਨਾ ਇੱਕ ਦੂਜੇ ਨਾਲ ਨਫ਼ਰਤ ਦੀ ਹੱਦ ਤੱਕ, ਇਹ ਨਹੀਂ ਹੋਣੀਆਂ ਚਾਹੀਦੀਆਂ। ਲੋਕਾਂ ਨੂੰ ਦੇ ਆਪੋ ਆਪਣੇ ਵਿਚਾਰ ਹੋ ਸਕਦੇ ਨੇ। ਜੇ ਵੈਸਟਰਨ ਮੁਲਕਾਂ ਦੀ ਅਸੀਂ ਗੱਲ ਕਰਦੇ ਹਾਂ, ਕੈਨੇਡਾ ਦੀ ਮੈਂ ਐਗਜ਼ਾਮਪਲ ਦਿੱਤੀ ਸੀ ਕਿ ਸਾਡੇ ਇੱਥੇ ਕਿਊਬੈਕ 'ਚ ਲੋਕ ਸੈਪਰੇਟ ਸਟੇਟ ਦੀ ਗੱਲ ਕਰਦੇ ਨੇ, ਪਰ ਅਸੀਂ ਉਹਨਾਂ ਨੂੰ ਨਫ਼ਰਤ ਥੋੜ੍ਹਾ ਕਰਦੇ ਹਾਂ।
ਉਹ ਸ਼ਾਇਦ ਮੈਨੂੰ ਲੱਗਦਾ ਇਸ ਕਰਕੇ ਵੀ ਹੋ ਗਿਆ ਸ਼ਮੀਲ ਜੀ, ਇਹਨੂੰ ਥੋੜ੍ਹਾ ਜਿਹਾ ਸਗੋਂ ਆਪਦੇ ਢੰਗ ਨਾਲ ਦੱਸ ਦਿਓ ਵੀ ਜਿਹੜਾ ਪਾਸਟ ਸੀ ਨਾ, ਪਾਸਟ ਦੇ ਵਿੱਚ ਬੱਸਾਂ 'ਚੋਂ ਲਾਹ ਕੇ ਮਾਰਨਾ, ਅੰਨ੍ਹੇਵਾਹ ਫਾਇਰਿੰਗ ਕਰਕੇ ਮਾਰਨਾ, ਜਿਹੜਾ ਨਿਰਦੋਸ਼ੀਆਂ ਦਾ ਖੂਨ ਵਹਿਆ ਨਾ, ਉਹ ਹੋ ਸਕਦਾ ਇਸ ਕਰਕੇ ਲੋਕਾਂ ਦੇ ਵਿੱਚ ਵੰਡਿਆ, ਖਾਲਿਸਤਾਨ ਦਾ ਇੱਕ ਹਊਆ ਕ੍ਰੀਏਟ ਕਰਕੇ ਕੁਛ ਏਜੰਸੀਆਂ ਜਾਂ ਕੁਛ ਬੰਦੇ, ਕੁਛ ਜਥੇਬੰਦੀਆਂ ਉਹ ਲੋਕਾਂ ਦਾ ਲਾਹਾ ਲੈਂਦੀਆਂ, ਲੋਕਾਂ ਦੇ ਵਿੱਚ ਉਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਦੀਆਂ।
ਇਸੇ ਤਰ੍ਹਾਂ
ਹੁਣ ਵੀ ਜਿਵੇਂ ਥਾਣਿਆਂ ਤੇ ਅਟੈਕ ਉਹ ਖਾਲਿਸਤਾਨੀਆਂ ਦੇ ਨਾਲ ਜੁੜਦੇ ਨੇ, ਇੱਕ ਹਿੰਸਾ ਦਾ ਜਿਹੜਾ ਇੱਕ ਵੱਡਾ ਨਾਂ ਜਿਹੜਾ ਉਹ ਖਾਲਿਸਤਾਨੀਆਂ ਦੇ ਨਾਲ ਜੁੜ ਗਿਆ, ਇਹ ਵੀ ਇੱਕ ਕਾਰਨ ਹੈ।
ਹਾਂ, ਸਹੀ ਗੱਲ ਹੈ।
ਮੈਨੂੰ ਲੱਗਦਾ ਵੀ ਜਿਹੜੀ ਹਿੰਸਾ, ਜਿਹੜੀ ਉਹ ਹਿੰਸਾ ਵੀ ਦੋ ਤਰ੍ਹਾਂ ਦੀ ਹੈ। ਇੱਕ ਤਾਂ ਸਟੇਟ ਨਾਲ ਹਿੰਸਾ ਹੈ ਵੀ ਤੁਸੀਂ ਪੁਲਿਸ ਦਾ ਤੇ ਇੱਕ ਮੂਵਮੈਂਟ ਨਾਲ ਜੁੜੇ ਲੋਕਾਂ ਦਾ ਟਕਰਾਅ ਹੈ, ਇੱਕ ਨਿਰਦੋਸ਼ ਬੰਦੇ ਮਾਰੇ ਜਾ ਰਹੇ ਨੇ। ਇਸ ਕਰਕੇ ਵੀ ਮੈਨੂੰ ਲੱਗਦਾ ਵੀ ਲੋਕਾਂ ਦੀ ਸਿੰਪਥੀ ਵੀ ਨਹੀਂ ਰਹੀ ਤੇ ਲੋਕਾਂ ਦੇ ਵਿੱਚ ਉਹ ਇੱਕ ਹਊਆ ਕ੍ਰੀਏਟ ਕਰਨ ਦੇ ਵਿੱਚ ਦੂਜੀਆਂ ਧਿਰਾਂ ਕਾਮਯਾਬ ਹੁੰਦੀ।
ਨਹੀਂ, ਇਹ ਸਹੀ ਗੱਲ ਹੈ ਤੁਹਾਡੀ ਬਿਲਕੁਲ। ਦੇਖੋ, ਜਿਹੜੀ ਵਾਇਲੈਂਸ ਹੈ, ਗੱਲ ਵਾਇਲੈਂਸ ਤੇ ਹੋਣੀ ਚਾਹੀਦੀ ਹੈ, ਆਈਡੀਆਜ਼ ਤੇ ਨਹੀਂ।
ਯੈਸ।
ਕਿ ਜਿਹੜੀ ਵਾਇਲੈਂਸ ਹੋਈ ਹੈ ਉਸ ਦੀ ਨਿੰਦਾ ਕਰਨੀ ਚਾਹੀਦੀ ਔਰ ਉਸ ਦੀ ਨਿੰਦਾ ਜਿੰਨੀ ਸਖਤ ਸ਼ਬਦਾਂ 'ਚ ਹੋ ਸਕਦੀ ਕਰਨੀ ਚਾਹੀਦੀ ਔਰ ਸਾਰਿਆਂ ਨੂੰ ਕਰਨੀ ਚਾਹੀਦੀ। ਈਵਨ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਨੇ ਉਹਨਾਂ ਨੂੰ ਵੀ ਸਾਨੂੰ ਇਹ ਸਵਾਲ ਕਰਨਾ ਚਾਹੀਦਾ ਕਿ ਦੇਖੋ, ਜਿਹੜੀ ਵਾਇਲੈਂਸ ਹੈ ਇਹਨੂੰ ਅੱਜ ਦੇ ਯੁੱਗ 'ਚ ਐਕਸੈਪਟ ਨਹੀਂ ਕੀਤਾ ਜਾ ਸਕਦਾ। ਉਂਝ ਵੈਸੇ ਉਹ ਦਲੀਲ ਇਹ ਦਿੰਦੇ ਨੇ ਜੀ ਕਿ ਸਭ ਤੋਂ ਵੱਡੀ ਹਿੰਸਾ ਤਾਂ ਸਟੇਟ ਕਰਦਾ। ਹੁਣ ਇਹ ਤੇ ਫਿਰ ਮਤਲਬ ਇੱਕ ਐਂਡਲੈਸ ਡਿਬੇਟ ਹੈਗੀ ਹੈ, ਕਿਉਂਕਿ ਜਿਹੜੇ ਸਟੇਟ ਨੇ ਉਹ ਤਾਂ ਹਾਲੇ ਸਟੇਟ ਖਤਮ ਹੋਏ ਨਹੀਂ ਇਸ ਮੁਲਕ ਧਰਤੀ ਤੇ। ਜਿੰਨੀ ਦੇਰ ਸਟੇਟ ਨੇ ਉਹਨਾਂ ਕੋਲ ਫੌਜ ਤੇ ਪੁਲਿਸ ਰਹੇਗੀ ਤੇ ਕੋਈ ਲਾਅ ਐਂਡ ਆਰਡਰ ਤੇ ਮੇਨਟੇਨ ਕਰਨਾ ਪਊਗਾ ਸਮਾਜ ਦੇ ਵਿੱਚ। ਈਵਨ ਜੇ ਕੋਈ ਮੰਨ ਲਿਆ ਖਾਲਿਸਤਾਨ ਬਣ ਗਿਆ, ਉਹਦੇ 'ਚ ਕਿਹੜੇ ਪੁਲਿਸ ਨਹੀਂ ਹੋਏਗੀ, ਉਹਦੇ 'ਚ ਕਿਹੜੇ ਫੌਜ ਨਹੀਂ ਹੋਏਗੀ, ਸੋ ਜਾਂ ਕੋਈ ਵੀ ਰਾਜ ਜਿਹੜਾ ਬਣ ਗਿਆ, ਸੋ ਉਹ ਤੇ ਹੈ ਹੀ ਹੈ, ਪਰ ਜਿਹੜੀ ਇੰਡੀਵਿਜੂਅਲ ਹਿੰਸਾ ਉਹਨੂੰ ਰੱਦ ਕਰਨਾ ਚਾਹੀਦਾ। ਔਰ ਇਹ ਵੀ ਗੱਲ ਦੇਖੋ, ਇੱਕ ਸਮਝਣ ਵਾਲੀ ਗੱਲ ਹੈ ਕਿ ਅੱਜ ਦੇ ਯੁੱਗ 'ਚ ਜੇ ਕੋਈ ਵੱਖਰੇ ਮੁਲਕ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਬਣਨੇ ਨੇ, ਉਹ ਬੰਦੂਕਾਂ ਨਾਲ ਨਹੀਂ ਬਣ ਸਕਦੇ, ਉਹ ਇੱਕ ਡੈਮੋਕ੍ਰੈਟਿਕ ਮੂਵਮੈਂਟ ਨਾਲ ਹੀ ਬਣ ਸਕਦੇ ਨੇ। ਸੋ ਇਹ ਗੱਲ ਖਾਲਿਸਤਾਨੀਆਂ ਨੂੰ ਵੀ ਲਰਨ ਕਰਨੀ ਚਾਹੀਦੀ ਹੈ ਕਿ ਉਹਨਾਂ ਨੂੰ ਹੁਣ ਹਿੰਸਾ ਵਾਲੀ ਗੱਲ ਨਹੀਂ ਕਰਨੀ ਚਾਹੀਦੀ। ਔਰ ਜੇ ਦੇਖਿਆ ਜਾਵੇ ਸਿੱਖ ਹਿਸਟਰੀ 'ਚ ਹਿੰਸਾ ਹਮੇਸ਼ਾ ਥੋੜ੍ਹਾ ਵਰਤੀ ਗਈ ਹੈ। ਕੀ ਗੁਰੂ ਅਰਜਨ ਦੇਵ ਜੀ ਨੇ ਕੋਈ ਹਿੰਸਾ ਕੀਤੀ ਸੀ? ਕੀ ਗੁਰੂ ਤੇਗ ਬਹਾਦਰ ਨੇ ਕੋਈ ਹਿੰਸਾ ਕੀਤੀ ਸੀ? ਗੁਰੂ ਗੋਬਿੰਦ ਸਿੰਘ ਨੇ ਲੜਾਈ ਲੜੀ, ਉਹ ਕਿਉਂਕਿ ਸਰਕਮਸਟੈਂਸਸ ਦੇ ਮੁਤਾਬਕ ਫੈਸਲੇ ਲਏ ਜਾਂਦੇ ਨੇ। ਫਿਰ ਅਕਾਲੀਆਂ ਨੇ ਜਿਹੜੀ ਮੂਵਮੈਂਟ ਲੜੀ, ਕਿੰਨੀ ਪੀਸਫੁਲ, ਕਿੰਨੀ ਵੱਡੀ ਮੂਵਮੈਂਟ ਲੜੀ ਜਦੋਂ ਆਜ਼ਾਦੀ ਤੋਂ ਪਹਿਲਾਂ ਵੀ, ਆਜ਼ਾਦੀ ਤੋਂ ਬਾਅਦ ਵੀ।
ਅੰਗਰੇਜ਼ਾਂ ਦੇ ਖਿਲਾਫ ਬਹੁਤ ਜ਼ਬਰਦਸਤ ਮੂਵਮੈਂਟ
ਸੋ ਹਿੰਸਾ ਦੀ ਗੱਲ ਰੱਦ ਕਰਨ ਵੇਲੇ ਕੋਈ ਝਿਜਕ ਨਹੀਂ ਹੋਣੀ ਚਾਹੀਦੀ ਸਾਰਿਆਂ ਨੂੰ, ਨਾ ਸਿਰਫ ਸਾਡੇ ਵਰਗੇ ਲੋਕਾਂ ਨੂੰ, ਬਲਕਿ ਜਿਹੜੇ ਸਿੱਖ ਰਾਜ ਦੀ ਗੱਲ ਕਰਦੇ ਨੇ ਉਹਨਾਂ ਨੂੰ ਵੀ ਅੱਜ ਦੇ ਯੁੱਗ 'ਚ ਇਹ ਗੱਲ ਉਹਨਾਂ ਨੂੰ ਰਿਅਲਾਈਜ਼ ਕਰਨੀ ਚਾਹੀਦੀ ਹੈ ਕਿ ਦੁਨੀਆ 'ਚ ਹਿੰਸਾ ਵਾਲੀ ਗੱਲ, ਈਵਨ ਵੈਸਟਰਨ ਕੰਟਰੀ 'ਚ, ਜਿਵੇਂ ਹੁਣ ਆਪਾਂ ਗੱਲ ਕਰ ਰਹੇ ਹਾਂ ਕਿ ਕੈਨੇਡਾ ਦੀ ਤੁਸੀਂ ਗੱਲ ਕੀਤੀ, ਕੈਨੇਡਾ 'ਚ ਖਾਲਿਸਤਾਨ ਦੀ ਜਾਂ ਕੋਈ ਵੀ ਕਿਸੇ ਵੱਖਰੇ ਰਾਜ ਦੀ ਗੱਲ ਕਰਨ 'ਚ ਕੋਈ ਪ੍ਰੋਬਲਮ ਨਹੀਂ, ਪਰ ਜੇ ਕੋਈ ਵਾਇਲੈਂਸ ਕਰੇਗਾ ਉਹਨੂੰ ਇੱਥੇ ਕੋਈ ਟੋਲਰੇਟ ਨਹੀਂ ਕਰੇਗਾ। ਫਿਰ ਇੱਕਦਮ ਜਿਹੜੀਆਂ ਏਜੰਸੀਜ਼ ਹਰਕਤ 'ਚ ਆ ਜਾਣਗੀਆਂ, ਫਿਰ ਪੁਲਿਸ ਹਰਕਤ 'ਚ ਆ ਜਾਏਗੀ, ਫਿਰ ਕੋਈ ਸਪੋਰਟ ਨਹੀਂ ਮਿਲੇਗੀ। ਇਸ ਕਰਕੇ ਵਾਇਲੈਂਸ ਨੂੰ, ਜਿਹੜੀ ਇੰਡੀਵਿਜੂਅਲ ਹਿੰਸਾ ਨੂੰ, ਇਹਨੂੰ ਤੇ ਮੇਰਾ ਖਿਆਲ ਹੈ ਵੀ ਬਿਨਾਂ ਝਿਜਕ ਹਰ ਕਿਸੇ ਨੂੰ ਰੱਦ ਕਰਨਾ ਚਾਹੀਦਾ। ਔਰ ਇਹ ਨਾ ਇਕੱਲਾ ਖਾਲਿਸਤਾਨ ਦੇ ਸੰਬੰਧ 'ਚ, ਕਿਸੇ ਵੀ ਸੰਬੰਧ 'ਚ ਕੋਈ ਵੀ ਜਿਹੜੀ ਆਈਡੀਓਲੋਜੀ ਹੈ, ਚਾਹੇ ਇਸਲਾਮਿਕ ਸਟੇਟ ਗੱਲ ਹੈ, ਚਾਹੇ ਕੋਈ ਹੋਰ ਗੱਲ ਕਰੇ, ਈਵਨ ਚਾਹੇ ਕਮਿਊਨਿਜ਼ਮ ਵੀ ਤੇ ਕਰਦੇ ਨੇ ਹਥਿਆਰਬੰਦ ਸੰਘਰਸ਼ ਦੀ ਗੱਲ, ਉਹ ਗੱਲਾਂ ਨੂੰ ਇਸ ਯੁੱਗ 'ਚ ਇਹਨਾਂ ਖਾਸ ਕਰਕੇ ਵੈਸਟਰਨ ਮੁਲਕਾਂ 'ਚ ਕੋਈ ਐਕਸੈਪਟ ਨਹੀਂ ਕਰੇਗਾ।
ਅੱਛਾ, ਇੱਕ ਇਹ ਦੱਸਿਓ, ਜੀਓਪੋਲਿਟਿਕਸ ਦੀ ਜਦੋਂ ਗੱਲ ਆਉਂਦੀ ਹੈ ਤਾਂ ਇੰਟਰਨੈਸ਼ਨਲ ਲੈਵਲ ਤੇ ਕੁਝ ਜਿਹੜੇ ਸਿਨੈਰੀਓ ਨੇ ਅਕਸਰ ਚੇਂਜ ਹੁੰਦੇ ਰਹਿੰਦੇ ਨੇ। ਕੋਈ ਕਿਸੇ ਮੁਲਕ ਦੀ ਕਿਸੇ ਨਾਲ ਸਾਂਝ ਹੋ ਜਾਂਦੀ ਹੈ, ਨੇੜਤਾ ਹੋ ਜਾਂਦੀ ਹੈ, ਕਿਸੇ ਨਾਲ ਦੂਰਤਾ ਹੋ ਜਾਂਦੀ ਹੈ, ਦੂਰੀਆਂ ਵੱਧ ਜਾਂਦੀਆਂ। ਇੱਕ ਇਹ ਮੰਨਿਆ ਜਾਂਦਾ ਵੀ ਅੱਜ ਕੱਲ੍ਹ ਜਿਹੜਾ ਭਾਰਤ ਹੈ ਉਹ ਰੂਸ ਤੇ ਚਾਈਨਾ ਦੇ ਜਿਹੜੇ ਹੈ ਉਹਦੇ ਨਾਲ ਨੇੜਤਾ ਹੋ ਰਹੀ ਹੈ। ਉਸ ਸੰਦਰਭ ਦੇ ਵਿੱਚ ਜਦੋਂ ਤੁਸੀਂ ਦੇਖਦੇ ਆ, ਇਹ ਵੀ ਮੰਨਿਆ ਜਾਂਦਾ ਹੈ, ਕੁਝ ਤਰ੍ਹਾਂ ਦੇ ਫੈਕਟਸ ਵੀ ਸਾਹਮਣੇ ਆਉਂਦੇ ਆ, ਕੁਝ ਇਨਸੀਡੈਂਟਸ ਜਿਹੜੇ ਪਿਛਲੇ ਦੌਰ ਦੇ ਵਿੱਚ ਹੋਏ, ਵੀ ਅਮਰੀਕਾ ਇਸ ਗੱਲ ਤੋਂ ਬੜਾ ਔਖਾ ਹੈ ਤੇ ਕਈ ਘਟਨਾਵਾਂ ਜਿਹੜੀਆਂ ਅਮਰੀਕਾ ਦੀ ਧਰਤੀ ਤੇ ਵਾਪਰੀਆਂ, ਭਾਰਤ ਨੂੰ ਜਿਹੜਾ ਉਹਨਾਂ ਨੇ ਇੱਕ ਤਰ੍ਹਾਂ ਨਾਲ ਅਸੀਂ ਇਹ ਕਹਿ ਲਈਏ ਵੀ ਬਾਂਹ ਮਰੋੜਨ ਦੀ ਕੋਸ਼ਿਸ਼ ਕੀਤੀ ਜਾਂ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਜਾਂ ਘੇਰਨ ਦੀ, ਡਿਫੈਂਸਿਵ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਨਾਲ ਸਾਰਾ ਜੁੜਿਆ ਹੋਇਆ ਹੈ। ਕਿ ਜਦੋਂ ਇਹੋ ਜਿਹੇ ਘਟਨਾਕ੍ਰਮ ਵਾਪਰਦੇ ਨੇ ਵੀ ਭਾਰਤ ਚੀਨ ਤੇ ਰੂਸ ਦੇ ਨੇੜੇ ਜਾਂਦਾ ਹੈ ਤੇ ਅਮਰੀਕਾ ਇਸ ਗੱਲ ਤੋਂ ਔਖਾ ਹੋਵੇ, ਤਾਂ ਕੀ ਉਹ ਖਾਲਿਸਤਾਨੀਆਂ ਨੂੰ ਸ਼ਹਿ ਦੇ ਸਕਦਾ ਹੈ ਜਾਂ ਦੇ ਰਿਹਾ ਹੈ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੀ ਇੰਪੈਕਟ ਪਊਗਾ?
ਇਹ ਬੜੀ ਇੰਟਰਸਟਿੰਗ ਗੱਲ ਹੈ। ਅੱਜ ਕੱਲ੍ਹ ਇਸ ਕਿਸਮ ਦੀ ਇੱਕ ਇੰਟਰਪ੍ਰੀਟੇਸ਼ਨ ਆ ਰਹੀ ਹੈ ਕਿ ਜਿਸ ਕਿਸਮ ਦੇ ਜੀਓਪੋਲੀਟੀਕਲ ਹਾਲਾਤ ਹੈਗੇ ਨੇ ਸਾਊਥ ਏਸ਼ੀਆ ਖਿੱਤੇ 'ਚ, ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਅਮਰੀਕਾ ਨੇ ਇਹ ਟਰਾਈ ਕੀਤਾ, ਇਹ ਇੰਟਰਪ੍ਰੀਟੇਸ਼ਨ ਹੈ ਇੱਕ, ਕਈ ਲੋਕ ਇਹਦੀ ਗੱਲ ਕਰ ਰਹੇ ਨੇ ਕਿ ਉਹਨਾਂ ਨੇ ਟਰਾਈ ਕੀਤਾ ਕਿ ਚਾਈਨਾ ਦੇ ਮੁਕਾਬਲੇ ਇੰਡੀਆ ਨੂੰ ਖੜਾ ਕੀਤਾ ਜਾਏ ਤੇ ਇਸ ਕਰਕੇ ਇੰਡੀਆ ਨੂੰ ਮੰਨਿਆ ਜਾ ਰਿਹਾ ਸੀਗਾ ਕਿ ਵੈਸਟਰਨ ਕੰਟਰੀ ਦਾ ਐਲਾਈ ਹੋ ਸਕਦਾ ਇਸ ਖਿੱਤੇ 'ਚ ਚਾਈਨਾ ਦੇ ਮੁਕਾਬਲੇ। ਪਰ ਇੰਡੀਆ ਉਸ ਤਰੀਕੇ ਨਾਲ ਅਲਾਈ ਨਹੀਂ ਬਣਿਆ ਵੈਸਟਰਨ ਮੁਲਕਾਂ ਦਾ ਜਿਸ ਤਰ੍ਹਾਂ ਦੇ ਇਹ ਚਾਹੁੰਦੇ ਸੀ। ਜਿਵੇਂ ਫੋਰ ਐਗਜ਼ਾਮਪਲ ਯੂਕਰੇਨ ਦੇ ਮੁੱਦੇ ਦੇ ਉੱਤੇ ਇੰਡੀਆ ਨੇ ਉਸ ਕਿਸਮ ਦੀ ਹਮਾਇਤ ਨਹੀਂ ਕੀਤੀ, ਬਲਕਿ ਰਸ਼ੀਆ ਨਾਲ ਵੀ ਆਪਣੇ ਸੰਬੰਧ ਕਾਇਮ ਰੱਖੇ। ਜਦੋਂ ਹੁਣ ਯੂਕਰੇਨ ਦੇ ਮੁੱਦੇ ਤੇ ਪੂਰੇ ਦੁਨੀਆ ਨੇ, ਵੈਸਟਰਨ ਮੁਲਕਾਂ ਨੇ ਰਸ਼ੀਆ ਦੇ ਖਿਲਾਫ ਸੈਂਕਸ਼ਨ ਲਾ ਦਿੱਤੀਆਂ, ਇੰਡੀਆ ਨੇ ਫਿਰ ਵੀ ਰਸ਼ੀਆ ਨਾਲ ਆਪਣੇ ਸੰਬੰਧ ਕਾਇਮ ਰੱਖੇ ਔਰ ਰੀਸੈਂਟਲੀ ਈਵਨ ਚਾਈਨਾ ਨਾਲ ਵੀ ਆਪਣੇ ਸੰਬੰਧ ਠੀਕ ਕਰ ਲਏ ਨੇ। ਔਰ ਹੁਣ ਜਿਹੜਾ ਇਹ ਬ੍ਰਿਕਸ ਵਾਲਾ ਬਣ ਰਿਹਾ ਨਾ ਗਰੁੱਪ, ਜਿਹਦੇ 'ਚ Russia, China, India leading partner ਨੇ, ਨਾਲ ਵੀ ਇਹ ਲੱਗਣਾ ਸ਼ੁਰੂ ਹੋ ਗਿਆ ਅਮਰੀਕਾ ਨੂੰ ਕਿ ਇੰਡੀਆ ਵੀ ਉਹਨਾਂ ਦਾ ਉਸ ਕਿਸਮ ਦਾ ਐਲਾਈ ਨਹੀਂ ਬਣ ਸਕਦਾ। ਇਸ ਕਰਕੇ ਉਹਨਾਂ ਨੇ ਹੁਣ ਆਪਣੀ ਦੂਸਰੀ ਸਟ੍ਰੈਟਜੀ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਕਿ ਹੋਰ ਸਟੇਟਸ ਇੱਥੇ ਕ੍ਰੀਏਟ ਕੀਤੀਆਂ ਜਾਣ ਜਿਹੜੀਆਂ ਸਾਡੀਆਂ ਪਪਟ ਹੋ ਸਕਣ ਜਾਂ ਸਾਡੀਆਂ ਐਲਾਈਜ਼ ਹੋ ਸਕਣ, ਜਿਹਦੇ 'ਚ ਲੋਕ ਕਈ ਵਾਰ ਗੱਲ ਕਰਦੇ ਨੇ ਕਿ ਜਿਹੜਾ ਬੰਗਲਾਦੇਸ਼ ਚੇਂਜਸ ਹੋਈਆਂ ਨੇ, ਇਹ ਵੀ ਅਮਰੀਕਨ ਏਜੰਸੀ ਦੇ ਇਸ਼ਾਰੇ ਤੇ ਹੋਈਆਂ ਨੇ। ਕਈ ਕਹਿੰਦੇ ਨੇ ਜੀ ਕਿ ਇੱਥੇ ਕੋਈ ਕ੍ਰਿਸਚੀਅਨ ਸਟੇਟ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਹਦੇ 'ਚ ਇਹ ਇੰਡੀਆ ਵਾਲੇ ਸਾਊਥ ਈਸਟ ਵਾਲੇ ਕੁਝ ਸੂਬੇ ਨੇ, ਉਹ ਵੀ ਸ਼ਾਮਲ ਹੋ ਸਕਦੇ ਨੇ। ਤੇ ਇੱਕ ਉਹਨਾਂ ਦਾ ਪਲਾਨ ਇਹ ਹੋ ਸਕਦਾ ਤੇ ਕਿ ਪਾਕਿਸਤਾਨ ਤੇ ਇੰਡੀਆ ਦੇ ਵਿਚਾਲੇ ਇੱਕ ਸਿੱਖ ਸਟੇਟ ਕਾਇਮ ਕੀਤਾ ਜਾਏ। ਇਹ ਹੈਗੀਆਂ ਨੇ ਇੰਟਰਪ੍ਰੀਟੇਸ਼ਨ ਥਿਅਰੀ, ਜਿਹਦੇ ਚੋਂ ਕਈਆਂ ਨੂੰ ਲੱਗ ਸਕਦਾ, ਪਰ ਪ੍ਰੈਕਟੀਕਲੀ ਦੇਖੋ, ਇੱਕ ਚੀਜ਼ ਜੇ ਮੈਂ ਆਪਣੇ ਨਿੱਜੀ ਵਿਚਾਰ ਦੇਣੇ ਹੋਣ ਇਹਦੇ ਬਾਰੇ, ਇਹ ਤੇ ਹੋ ਸਕਦਾ ਕਿ ਪ੍ਰੈਸ਼ਰ ਟੈਕਟਿਕਸ ਵੈਸਟ ਦੇ, ਖਾਸ ਕਰਕੇ ਅਮਰੀਕਾ ਦੇ, ਕਿ ਇੰਡੀਆ ਤੇ ਥੋੜਾ ਪ੍ਰੈਸ਼ਰ ਕ੍ਰੀਏਟ ਕੀਤਾ ਜਾਏ ਕੋਈ ਬਾਰਗੇਨਿੰਗ ਲਈ, ਲੈਣ ਦੇਣ ਲਈ। ਪਰ ਕੋਈ ਇੰਡੀਆ ਨੂੰ ਉਹ ਦੁਸ਼ਮਣ ਬਣਾਉਣ ਦੀ ਸਿਚੁਏਸ਼ਨ 'ਚ ਨੇ, ਆਪਣੇ ਦੁਸ਼ਮਣ ਖੇਮੇ 'ਚ ਰੱਖਣ ਦੀ ਸਿਚੁਏਸ਼ਨ 'ਚ ਨੇ, ਇਹ ਸ਼ਾਇਦ ਅਫੋਰਡੇਬਲ ਨਹੀਂ ਲੱਗਦਾ, ਕਿਉਂਕਿ ਪ੍ਰੋਬਲਮ ਇਹ ਹੈ ਕਿ ਜਿੰਨੀ ਵੱਡੀ ਮਾਰਕੀਟ ਹੈ ਇੰਡੀਆ, ਉਹਨੂੰ ਛੱਡਣਾ ਲੱਗਦਾ ਨਹੀਂ ਹੈ ਕਿ ਇੱਥੋਂ ਦੀਆਂ ਕਾਰਪੋਰੇਸ਼ਨ ਦੇ ਇੰਟਰਸਟ 'ਚ ਹੋਏਗਾ। ਇੱਥੋਂ ਦੀਆਂ ਜੇ ਹੁਣ ਪੂਰੇ ਉਸ ਖਿੱਤੇ ਨੂੰ ਇਹ ਛੱਡ ਦੇਣਾ, ਇੰਡੀਆ ਦੇ ਵੀ ਦੁਸ਼ਮਣ ਹੋ ਜਾਣ, ਚਾਈਨਾ ਦੇ ਵੀ ਦੁਸ਼ਮਣ ਨੇ, ਰਸ਼ੀਆ ਦੇ ਵੀ ਦੁਸ਼ਮਣ ਨੇ, ਇੱਧਰੋਂ ਬ੍ਰਾਜ਼ੀਲ ਵੀ ਇਹਨਾਂ ਦੇ ਉਲਟ ਹੋ ਜਾਏ, ਤੇ ਫਿਰ ਅਮਰੀਕਾ ਨੇ ਕਿਹਦੇ ਨਾਲ ਡੀਲ ਕਰਨਾ? ਵੈਸਟਰਨ ਸਿਵਲਾਈਜੇਸ਼ਨ ਤੇ ਆਪਣੇ ਕ੍ਰਾਈਸਿਸ 'ਚ ਫਸੀ ਹੋਈ ਇਸ ਵੇਲੇ, ਚਾਹੇ ਨਾਰਥ ਅਮਰੀਕਾ ਦੀ ਗੱਲ ਕਰ ਲਈਏ, ਚਾਹੇ ਯੂਰਪ ਦੀ ਗੱਲ ਕਰ ਲਈਏ। ਸੋ ਮੈਨੂੰ ਪਰਸਨਲੀ ਨਹੀਂ ਲੱਗਦਾ ਕਿ ਕੋਈ ਇਸ ਤਰ੍ਹਾਂ ਕੋਈ ਬਹੁਤ ਲੰਬਾ, ਕੋਈ ਲੌਂਗ ਟਰਮ ਕੋਈ ਪਲਾਨ ਬਣ ਰਿਹਾ। ਸਿਰਫ ਇਹ ਸ਼ਾਰਟ ਟਰਮ ਜਿਹੜੇ ਪ੍ਰੈਸ਼ਰ ਟੈਕਟਿਕਸ ਨੇ, ਉਹਨਾਂ ਦਾ ਹਿੱਸਾ ਤੇ ਹੋ ਸਕਦਾ। ਤੇ ਪਰ ਇਦਾਂ ਦੀ ਇੰਟਰਪ੍ਰੀਟੇਸ਼ਨ ਜ਼ਰੂਰ ਦਿੰਦੇ ਨੇ ਲੋਕ, ਔਰ ਇਹ ਇੱਕ ਜਸਟ ਇੰਟਰਪ੍ਰੀਟੇਸ਼ਨ ਹੀ ਹੈ। ਨਾਲੇ ਇਹ ਵੀ ਤੇ ਨਾਲ ਪਵਨ ਮੰਨ ਕੇ ਚੱਲੀਏ ਕਿ ਮੰਨ ਲਿਆ ਅਮਰੀਕਾ ਚਾਹੁੰਦਾ, ਅਮਰੀਕਾ ਦੀਆਂ ਏਜੰਸੀਆਂ ਚਾਹ ਲੈਣ, ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਉਹ ਜ਼ਰੂਰ ਇੰਡੀਆ ਨੂੰ ਤੋੜਨ 'ਚ ਕਾਮਯਾਬ ਹੋ ਜਾਣਗੇ, ਕਿਉਂਕਿ ਤੁਸੀਂ ਆਪ ਸਾਡੇ ਸਾਹਮਣੇ ਹੈ ਕਿ ਅਮਰੀਕਾ ਨੇ ਜ਼ੋਰ ਲਾ ਲਿਆ ਕਿਊਬਾ ਦਾ, ਤੇ ਉਹ ਕੋਈ ਕਿਊਬਾ ਨੂੰ ਖਤਮ ਥੋੜਾ ਕਰ ਸਕੇ। ਸੋ ਟਰਾਈ ਤਾਂ ਦੁਨੀਆ ਦੀਆਂ ਅਲੱਗ-ਅਲੱਗ ਤਾਕਤਾਂ ਕਰਦੀਆਂ ਨੇ। ਹੁਣ ਇੰਡੀਆ ਵੀ ਮੰਨ ਲਿਆ ਇੰਡੀਆ ਚਾਹੁੰਦਾ ਹੈ ਕਿ ਪਾਕਿਸਤਾਨ ਦੇ ਟੁਕੜੇ, ਬਲੋਚਿਸਤਾਨ ਅਲੱਗ ਮੁਲਕ ਬਣ ਜਾਏ, ਕੀ ਇੰਡੀਆ ਦੇ ਸੋਚਣ ਨਾਲ ਪਾਕਿਸਤਾਨ ਦੇ ਟੁਕੜੇ ਹੋ ਜਾਣੇ ਜਾਂ ਈਵਨ ਕੋਸ਼ਿਸ਼ਾਂ ਕਰਨ ਨਾਲ? ਸੋ ਇਸ ਕਰਕੇ ਇਹ ਜਿਹੜੇ ਕੋਈ ਅਲੱਗ ਮੁਲਕ ਬਣਾਉਣੇ ਕੋਈ ਆਸਾਨ ਕੰਮ ਨਹੀਂ ਹੈ। ਇਹਦੇ 'ਚ ਤੁਸੀਂ ਦੇਖੋ ਨਾ, ਹੁਣ ਸਭ ਤੋਂ ਵੱਡੀ ਐਗਜ਼ਾਮਪਲ ਸ਼੍ਰੀਲੰਕਾ, LTT ਦਾ ਉੱਥੇ ਕਿਸੇ ਵੇਲੇ ਇੱਕ ਪੂਰੇ ਖਿੱਤੇ 'ਚ ਰਾਜ ਸੀ, ਤੇ ਸ਼੍ਰੀਲੰਕਾ ਤੇ ਕੋਈ ਵਰਲਡ ਪਾਵਰ ਨਹੀਂ ਹੈ। ਇੰਡੀਆ ਦੀ ਜਿਹੜੀ ਇਸ ਵੇਲੇ ਇੰਡੀਆ ਜਿੱਡੀ ਵੱਡੀ ਤਾਕਤ ਹੈ, ਉਹਦੇ ਮੁਕਾਬਲੇ ਕੁਝ ਵੀ ਨਹੀਂ। ਤੇ LTT ਕਿੰਨੀ ਪਾਵਰਫੁਲ ਸੀ ਕਿ ਇਹ ਜਿਹੜਾ ਸਾਰਾ ਇਹ ਸੁਸਾਈਡ ਵਾਲਾ ਜਿਹੜਾ ਕਲਚਰ ਹੈ, ਉਹਨਾਂ ਨੇ ਸ਼ੁਰੂ ਕੀਤਾ ਸੀ ਔਰ ਉਹਨਾਂ ਦਾ ਇੱਕ ਖਿੱਤੇ 'ਚ ਰਾਜ ਸੀ। ਇਹਦੇ ਬਾਵਜੂਦ ਵੀ ਜਿਸ ਦਿਨ ਸ਼੍ਰੀਲੰਕਾ ਦੀ ਸਟੇਟ ਨੇ ਤਹੱਈਆ ਕੀਤਾ, ਉਹਨਾਂ ਨੇ ਇੱਕ ਦੋ ਕੁ ਮਹੀਨਿਆਂ 'ਚ ਹੀ ਸਾਰਾ ਕੁਝ ਸਾਫ਼ ਕਰ ਦਿੱਤਾ। ਸੋ ਇਸ ਕਰਕੇ ਜਿਹੜੇ ਇੱਦਾਂ ਹਥਿਆਰਾਂ ਨਾਲ ਸਰਕਾਰ ਮੁਲਕ ਬਣਾਉਣੇ ਜਾਂ ਕਿਸੇ ਦੂਸਰੇ ਮੁਲਕ ਦੇ ਇਸ਼ਾਰੇ ਤੇ ਮੁਲਕ ਬਣਾਉਣੇ, ਇਹ ਗੱਲਾਂ ਕਾਗਜ਼ਾਂ 'ਚ ਤੇ ਚੰਗੀਆਂ ਲੱਗ ਸਕਦੀਆਂ ਨੇ, ਕਨਵਿੰਸਿੰਗ ਵੀ ਲੱਗ ਸਕਦੀਆਂ, ਪਰ ਪ੍ਰੈਕਟੀਕਲੀ ਇਹੋ ਜਿਹਾ ਹੋ ਸਕਦਾ ਹੀ ਕਹਿਣਾ ਮੁਸ਼ਕਲ ਹੈ। ਸੋ ਇਸ ਕਰਕੇ ਮੈਨੂੰ ਤਾਂ ਨਹੀਂ ਲੱਗਦਾ ਵੀ ਇਸ ਤਰ੍ਹਾਂ ਦਾ ਕੁਝ ਇੱਦਾਂ ਹੋ ਰਿਹਾ। ਤੇ ਯਾਰ ਇਹ ਵੀ ਜ਼ਿਆਦਾ ਜਿਹੜੀ ਹੈਗੀ ਨਾ ਇੰਟਰਪ੍ਰੀਟੇਸ਼ਨ ਹੀ ਆ। ਅਮਰੀਕਨ ਗਵਰਨਮੈਂਟ ਨੇ ਤੇ ਕਦੇ ਕਿਤੇ ਇਹੋ ਜਿਹੀ ਗੱਲ ਨਹੀਂ ਕੀਤੀ। ਅਮਰੀਕਾ ਦੀਆਂ ਜਿਹੜੀਆਂ ਪੋਲੀਟੀਕਲ ਪੋਜੀਸ਼ਨ ਹੈ, ਉਹਦੇ 'ਚ ਤੇ ਇਹੋ ਜਿਹੀ ਕਿਤੇ ਗੱਲ ਨਹੀਂ ਆਈ। ਸਿਰਫ ਇਹ ਇੱਕ ਥਿਅਰੀ ਦਿੱਤੀ ਜਾ ਰਹੀ ਕਿ ਅਮਰੀਕਾ ਦੀਆਂ ਜਿਹੜੀਆਂ ਇੰਟੈਲੀਜੈਂਸ ਏਜੰਸੀ ਨੇ, CIA ਵਗੈਰਾ, ਕਿ ਉਹ ਇਹੋ ਜਿਹੇ ਕਿਸੇ ਪਲਾਨ ਤੇ ਕੰਮ ਕਰ ਰਹੇ ਨੇ।